ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਟ੍ਰੇਨਾਂ ਆ ਜਾ ਰਹੀਆਂ ਨੇ ਤੇ ਦੂਜੇ ਪਾਸੇ ਰੇਲ ਪਟੜੀ ਅਤੇ ਲੋਕ ਖੜੇ ਨਜ਼ਰ ਆ ਰਹੇ ਨੇ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਅਜਿਹਾ ਕੀ ਹੋ ਗਿਆ ਕਿ ਰੇਲਵੇ ਟਰੈਕ ਦੇ ਉੱਤੇ ਲੋਕ ਖੜ-ਖੜ ਦੇਖ ਰਹੇ ਨੇ। ਤਾਂ ਦੱਸ ਦਈਏ ਕਿ ਇੱਥੇ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ। ਜੇਕਰ ਇੱਥੇ ਗੇਟਮੈਨ ਦੀ ਨਜ਼ਰ ਨਾ ਪੈਂਦੀ ਤਾਂ ਅੱਜ ਇੱਥੇ ਚੀਕ ਚਿਹਾੜਾ ਪੈਣ ਤੋਂ ਕੋਈ ਨਹੀਂ ਸੀ ਰੋਕ ਸਕਦਾ, ਕਿਉਂਕਿ ਕਿਸੇ ਸ਼ਰਾਰਤੀ ਅਨਸਰ ਨੇ ਅਜਿਹੀ ਪੁੱਠੀ ਸ਼ਰਾਰਤ ਕੀਤੀ ਹੈ ਕਿ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਦੱਸ ਦਈਏ ਕਿ ਕਿਸੇ ਸ਼ਰਾਰਤੀ ਅਨਸਰ ਨੇ ਲੰਬੇ ਲੰਬੇ ਸਰੀਏ ਦਾ ਬੰਡਲ ਬਣਾ ਕੇ ਬਠਿੰਡਾ ਦੇ ਬੰਗੀ ਨਗਰ ਦਿੱਲੀ ਰੇਲਵੇ ਲਾਈਨ ਦੇ ਉੱਤੇ ਰੱਖ ਦਿੱਤੇ। ਰੇਲਵੇ ਲਾਈਨ ਤੇ ਤੈਨਾਤ ਗੇਟਮੈਨ ਨੇ ਦੱਸਿਆ ਕਿ ਜਦੋਂ ਉਸ ਦੀ ਨਜ਼ਰ ਪਈ ਕਿ ਪਟੜੀ ਦੇ ਉੱਤੇ ਸਰੀਏ ਪਏ ਹੋਏ ਨੇ, ਜਿਹਦੇ ਚੱਲਦੇ ਇੱਕ ਮੇਲ ਗੱਡੀ ਦੋ ਘੰਟੇ ਫਾਟਕ ਤੇ ਖੜੀ ਰਹੀ ਹੈ। ਬਾਅਦ ਦੇ ਵਿੱਚ ਜਦੋਂ ਰੇਲਵੇ ਅਧਿਕਾਰੀ, ਰੇਲਵੇ ਪੁਲਿਸ ਆਈ, ਉਸ ਤੋਂ ਬਾਅਦ ਸਰੀਏ ਨੂੰ ਹਟਾ ਕੇ ਗੱਡੀ ਨੂੰ ਰਵਾਨਾ ਕੀਤਾ ਗਿਆ।
बताया कि रात में ये किसी ने ट्रैक पर रख दिए, तो उसकी वजह से जो समथिंग तीन बजे गाड़ी आई थी वो एक घंटे लेट हुई थी, खड़ी रही थी, ट्रैक फेल हो गया।
हाँ, ठीक है।
फिर रात में ई एस एम और अपने यहाँ पे पॉइंट्स मैन है, वो दोनों जाके देखे तो ये सरिये मिले पटरी पे और वो हटा के फिर अपनी गाड़ी चला दी। बस।
वो वो गाड़ी कौन सी थी जो कितनी देर रुकी रही यहाँ पे?
गाड़ी लोड था, लोड। यहाँ कम से कम वो तो उसमें लिख रही है एक घंटे लेट हुई वो समथिंग ये है।
एक मिनट।
कुछ पता है कहाँ से लेकर आए थे?
अब ये तो मेरे को पता नहीं, मैं रात में मैं तो था नहीं।
अच्छा, ठीक है, धन्यवाद।
ठीक है, बस बस।
ਇਹ ਮਾਮਲਾ ਮੈਨੂੰ ਸਵੇਰੇ ਸੱਤ ਕੁ ਵਜੇ ਕਰੀਬ ਪਤਾ ਲੱਗਿਆ ਕਿ ਕਿਸੇ ਚੋਰਾਂ ਨੇ ਇਹ ਸਰੀਆ ਲਾਈਨ ਦੇ ਉੱਪਰ ਰੱਖ ਦਿੱਤਾ ਵਿਚਾਲੇ ਤਿੰਨ ਪੰਜ ਤੇ ਤਿੰਨ ਪੌਣੇ ਘੰਟਾ ਗੱਡੀ ਖੜੀ ਰਹੀ ਹੈ ਜੀ ਇੱਥੇ। ਹੁਣ ਇਹ ਨਹੀਂ ਪਤਾ ਕਿਸ ਮਨਸ਼ਾ ਦੇ ਲਈ, ਲੁੱਟਣ ਲਈ ਜਾਂ ਕਿਸ ਚੀਜ਼ ਲਈ ਰੱਖਿਆ।
ਲੱਗਦਾ ਵੀ ਇਹ ਵੱਡਾ ਨੁਕਸਾਨ ਹੋ ਸਕਦਾ ਸੀ ਇਹਦਾ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਤੇ ਹੁਣ ਅਧਿਕਾਰੀ ਪਹੁੰਚੇ ਕੀ
ਨਹੀਂ, ਪੂਰੀ ਨੱਥ ਪੈਣੀ ਚਾਹੀਦੀ, ਅਸੀਂ ਤਾਂ ਆਪ ਕਹਿੰਦੇ ਹਾਂ ਇਸ ਚੀਜ਼ 'ਤੇ।
ਅਹ,
ਸਾਡੀ ਇੱਕ ਇਹਨਾਂ ਨੂੰ ਬੇਨਤੀ ਹੋਰ ਆ ਛੋਟੀ ਜਿਹੀ, ਆਹ ਜਿਹੜੀਆਂ ਨਾਲ ਨਾਲ ਕੀਕਰਾਂ ਇੱਥੇ ਰੋਜ਼ ਫੋਨ ਖੋਹ ਕੇ ਝਾੜੀਆਂ 'ਚ ਬਹਿ ਜਾਂਦੇ ਆ, ਅੱਖੀਂ ਦੇਖੇ ਸਾਡੇ ਸੀਨ ਆ, ਝਾੜੀਆਂ 'ਚ ਬਹਿ ਜਾਂਦੇ। ਜਦੋਂ ਟ੍ਰੇਨ ਖੜ੍ਹ ਗਈ ਕੋਈ ਮੋਬਾਇਲ ਦੇਖੀ ਜਾਂਦਾ ਅਤੇ ਜਦੋਂ ਟ੍ਰੇਨ ਤੁਰਦੀ ਆ ਹਲਕਾ ਝਟਕਾ ਮਾਰ ਕੇ ਨਾਲ ਦੀ ਨਾਲ ਝਪਟਾ ਮਾਰ ਕੇ ਨਿਕਲ ਜਾਂਦੇ ਲੈ ਕੇ, ਅਗਲਾ ਓਏ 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 ਕਰਦੇ ਰਹਿ ਜਾਂਦਾ ਜੀ।
ਰੇਲਵੇ ਦੇ ਅਧਿਕਾਰੀ ਪਹੁੰਚੇ ਇੱਥੇ?
ਰੇਲਵੇ ਦੇ ਜੀ ਆਰ ਪੀ ਐਫ ਸਾਰੀ ਪਹੁੰਚੀ ਹੋਈ ਇੱਥੇ, ਵੱਡੇ ਵੱਡੇ ਅਫਸਰ ਪਹੁੰਚੇ ਹੋਏ ਆ।
ਇਹਦੇ ਨਾਲ ਇਹ ਨਹੀਂ ਲੱਗਦਾ ਵੀ ਗੱਡੀ ਵੀ ਪਟੜੀ ਤੋਂ ਉਤਰ ਸਕਦੀ ਸੀ ਜੇਕਰ?
ਬਿਲਕੁਲ ਨੁਕਸਾਨ ਬਹੁਤ ਤਗੜਾ ਹੋ ਜਾਂਦਾ ਜੇ ਇਹੋ ਜਿਹੀ ਕੋਈ ਗ- ਪਤਾ ਨਾ ਹੀ ਲੱਗਦਾ ਅਚਾਨਚੱਕ ਡਰਾਈਵਰ ਨੂੰ, ਇਹਦਾ ਪਤਾ ਲੱਗ ਗਿਆ ਬ੍ਰੇਕ ਲੱਗ ਗਿਆ ਗੱਡੀ ਦੇ। ਪਰ ਬਹੁਤ ਗਲਤ ਗੱਲ ਹੈ ਇਸ ਚੀਜ਼ ਜਿਹੜਾ ਦੇਖੋ ਚੋਰੀ, ਆਹ ਚੀਜ਼ਾਂ ਦੀ ਕੀ ਚੋਰੀ ਆ। ਸਾਡੇ ਏਰੀਆ ਦਾ ਨਾਮ ਬਹੁਤ ਵੱਡਾ ਚੋਰਾਂ ਨੇ ਬਦਨਾਮ ਕਰ ਰੱਖਿਆ। ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਚੋਰ ਆ, ਜਿੰਨੇ ਖੋਹ ਵਾਲੇ ਆ, ਇੱਥੇ ਖੋਹ ਇੰਨੀ ਕੁ ਹੋ ਜਾਂਦੀ ਆ ਸ਼ਾਮ ਨੂੰ ਨੌ ਵਜੇ ਤੋਂ ਬਾਅਦ ਬੰਦਾ ਹੀ ਨਹੀਂ ਉੱਥੇ ਹੋ ਸਕਦਾ। ਇਹ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ।
ਜਿਵੇਂ ਹੁਣ ਜਿਵੇਂ ਹੁਣ ਪੌਣਾ ਘੰਟਾ ਗੱਡੀ ਖੜੀ ਰਹੀ ਹੈ, ਨੁਕਸਾਨ ਤਾਂ ਹੁਣ ਵੀ ਹੋਇਆ, ਸਮੇਂ ਦਾ ਨੁਕਸਾਨ ਹੋਇਆ, ਡੀਜ਼ਲ ਦਾ।
ਬਹੁਤ ਹੋਇਆ ਜੀ, ਸਮੇਂ ਦਾ ਹੋਇਆ ਜੀ, ਸਰਕਾਰ ਦਾ ਨੁਕਸਾਨ ਹੋਇਆ।
ਸੈਂਟਰ ਸਰਕਾਰ ਦਾ ਨੁਕਸਾਨ ਹੋਇਆ ਇਸ ਚੀਜ਼ 'ਚ।
ਏਰੀਆ ਕਿਹੜਾ ਭਾਜੀ ਇਹ?
ਬੰਗੀ ਨਗਰ ਦੀ ਇਹ ਦਿੱਲੀ ਲਾਈਨ ਆ ਜੀ।
ਜੀ।
ਖੈਰ, ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਕੇ ਕੀ ਇਸ ਦੇ ਵਿੱਚ ਸੱਚ ਸਾਹਮਣੇ ਲਿਆਂਦਾ ਜਾਵੇਗਾ, ਤਾਂ ਕਿ ਪਤਾ ਲੱਗ ਸਕੇ ਕਿ ਆਖਰ ਕਿਸੇ ਸ਼ਰਾਰਤੀ ਅਨਸਰ ਨੇ ਇਹ ਹਰਕਤ ਕਿਉਂ ਕੀਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।